ਲੈਣਾ ਆਧਾਰ ਕਾਰਡ ਦਾ ਡਾਟਾ ਤੇ ਆਪਣਾ ਫਿੰਗਰ ਲੈਣਾ ਤੇ ਉਸ ਤੋਂ ਬਾਅਦ ਇਸ ਤਰ੍ਹਾਂ ਦਾ ਕਾਰਡ ਦੇ ਦੇਣਾ ਤੇ ਇਹਨੂੰ ਆਪਾਂ ਸਾਂਭ ਕੇ ਰੱਖਣਾ ਤੇ ਕਿਉਂਕਿ ਯਾਤਰਾ ਤੇ ਫਿਰ ਇਹ ਮੰਨ ਲਓ ਇੱਕ ਆਪਣੀ ID ਬਣ ਜਾਂਦੀ ਹੈ।
ਪ੍ਰਯਾਗ ਦਾ ਮਤਲਬ ਜਿੱਥੇ ਦੋ ਨਦੀਆਂ ਦਾ ਆਪਸ ਵਿੱਚ ਸੰਗਮ ਹੁੰਦਾ ਤੇ ਇੱਕ ਇੱਧਰੋਂ ਆ ਰਹੀ ਅਲਕਨੰਦਾ, ਇੱਕ ਇੱਧਰੋਂ ਨਦੀ ਆ ਰਹੀ ਹੈ। ਦੇਖੋ ਤੁਸੀਂ ਇਹ ਦੇਵ। ਹਾਂਜੀ, ਵੀਡੀਓ ਦੇਖ ਰਹੇ ਸਾਰੇ ਮਿੱਤਰ ਪਿਆਰੇ, ਭੈਣਾਂ ਭਾਈ ਤੇ ਬਜ਼ੁਰਗਾਂ ਤੇ ਵੀਰ ਬੱਚਿਆਂ ਨੂੰ ਰਿਸ਼ੀਕੇਸ਼ ਤੋਂ ਸਤਿ ਸ਼੍ਰੀ ਅਕਾਲ ਤੇ ਆਪਣੇ ਚੈਨਲ ਤੇ ਤੁਹਾਡਾ ਸਵਾਗਤ। ਤੇ ਅੱਜ ਦਾ ਜਿਹੜਾ ਸਫ਼ਰ ਆਪਣਾ ਰਿਸ਼ੀਕੇਸ਼ ਤੋਂ ਗੋਬਿੰਦ ਘਾਟ ਤੱਕ ਦਾ, ਤੇ ਨਿਰਮਲ ਨਿਵਾਸ ਆ ਤੇ ਉੱਥੇ ਕਮਰੇ ਤੇ ਰੂਮ ਮਿਲ ਜਾਂਦੇ ਨੇ ਤੇ ਬਾਕੀ ਲੰਗਰ ਦਾ ਵੀ ਖਾਸ ਪ੍ਰਬੰਧ ਆ ਉੱਥੇ। ਤੇ ਆਹ ਹੀਰਾ ਤੇ ਬਾਈ ਹੈਗਾ ਹਰਦੀਪ। ਤੇ ਹੁਣ ਆਪਾਂ ਚੱਲਦੇ ਆ। ਹੈਂ ਹੀਰੇ, ਖੜ ਜਾ ਖੜ ਜਾ, ਲਓ ਜੀ, ਚੱਲ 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 ਚੱਲ, ਬੋਰੀ ਭਾਰੀ ਆ। ਚਲੋ ਜੀ, ਉਹ ਖੜੇ ਨੇ ਸਾਰੇ ਮੰਤਰੀ ਸਾਹਿਬ ਤੁਹਾਡੇ। ਹੌਲੀ ਹੌਲੀ, ਗਿੱਲਾ ਨਾ ਹੋਵੇ ਇੱਥੇ।
ਆਹੋ, ਉਹੀ ਤਾਂ ਹੀ ਹੌਲੀ ਹੌਲੀ ਜਾਊਂਗਾ।
ਚਲੋ ਜੀ, ਹੋ ਗਿਆ ਓਕੇ ਕੰਮ। ਲਓ ਜੀ, ਆਪਾਂ ਚੱਲਦੇ ਆ ਹੁਣ ਗੁਰਦੁਆਰਾ ਗੋਬਿੰਦ ਧਾਮ, ਗੋਬਿੰਦ ਘਾਟ ਲਈ, ਸੌਰੀ, ਰਿਸ਼ੀਕੇਸ਼ ਤੋਂ ਗੋਬਿੰਦ ਘਾਟ ਲਈ। ਚਲੋ ਰੈਡੀ ਆ ਕੰਮ ਤੇ ਹੁਣ ਮੱਥਾ ਟੇਕ ਕੇ ਫਿਰ ਆਪਾਂ ਚੱਲਾਂਗੇ ਤੇ ਗੁਰਦੁਆਰਾ ਸਾਹਿਬ ਕਰੋ ਦਰਸ਼ਨ ਤੇ ਨਾਲੇ ਤੁਹਾਨੂੰ ਕਰਵਾਉਣੇ ਆ। ਚੱਲਦੇ ਆ ਹੁਣ ਆਪਾਂ। ਅੱਜ ਦਾ ਜਿਹੜਾ ਆਪਣਾ ਸਫ਼ਰ ਆ ਉਹ ਰਿਸ਼ੀਕੇਸ਼ ਤੋਂ ਗੋਬਿੰਦ ਘਾਟ ਤੱਕ ਦਾ, ਤੇ ਜੋ ਵੀ ਜਿੱਥੇ ਵੀ ਆਪਾਂ ਰਸਤੇ ਦੇ ਵਿੱਚ ਖੜਾਂਗੇ ਜਾਂ ਕੋਈ ਵੀ ਦੇਖਣ ਯੋਗ ਇਤਿਹਾਸਕ ਥਾਂ ਜਾਂ ਉਹ ਵੀ ਤੁਹਾਨੂੰ ਵੀ ਦਰਸ਼ਨ ਮੇਲਾ ਜ਼ਰੂਰ ਕਰਵਾਵਾਂਗੇ। ਤੇ ਅੱਜ ਫਿਰ ਆਪਾਂ ਪਹਿਲਾਂ ਨਮਸਕਾਰ ਕਰਦੇ ਹਾਂ। ਵਾਹਿਗੁਰੂ ਸਤਨਾਮ। ਗੁਰਦੁਆਰਾ ਸ੍ਰੀ ਰਿਸ਼ੀਕੇਸ਼ ਹੇਮਕੁੰਟ ਟਰਸਟ। ਵਾਹਿਗੁਰੂ। ਵਾਹਿਗੁਰੂ। ਇੱਥੇ ਮਿੰਨੀ ਪ੍ਰਸ਼ਾਦ ਮਿਲਦਾ ਜੀ ਤੇ ਦਰਬਾਰ ਸਾਹਿਬ ਇੱਧਰ ਆ ਜਾਂਦਾ ਤੇ ਆਪਣੀ ਸਾਈਡ ਤੇ ਲਾ ਕੇ ਚੱਪਲ। ਵਾਹਿਗੁਰੂ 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 ਵਾਹਿਗੁਰੂ।
ਸੋ ਕਪਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰ ਦਰਸ਼ਨ ਪ੍ਰਸਿਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਢੀ ਮਹੱਲਾ ਪੰਜਵਾਂ। ਹਰਿ ਵਿਸਰਤ।
Gurdwara Sri Hemkunt Sahib management trust Rishikesh. ਤੇ ਇੱਕ ਜ਼ਰੂਰੀ ਬੇਨਤੀ ਹੈ ਵੀ ਜਦੋਂ ਵੀ ਕੋਈ ਵੀ ਯਾਤਰੀ hemkunt sahib ਜਾਂ Badrinath ਜਾਂ ਉੱਧਰ ਜਾਣਾ ਜਾਂ ਨਾ ਹੋਵੇ char Dham 'ਤੇ, ਤਾਂ ਜਦੋਂ ਆਪਾਂ ਦਰਬਾਰ ਸਾਹਿਬ ਉੱਪਰ ਮੱਥਾ ਟੇਕਣ ਜਾਂਦੇ ਹਾਂ ਤਾਂ ਇੱਧਰ ਰੂਮ ਬਣੇ ਹੋਏ ਨੇ, ਇੱਕ ਨਾ ਦੋ, ਇੱਕ ਨੰਬਰ 'ਤੇ, ਦੋ ਨੰਬਰ 'ਤੇ ਤਾਂ ਮੰਨ ਲਓ ਆਪਾਂ ਨੂੰ ਰੂਮ ਮਿਲਦੇ ਆ। ਇਹ ਕਾਊਂਟਰ ਆ ਗਏ। ਅਤੇ ਉਸ ਤੋਂ ਬਾਅਦ ਆਪਾਂ ਨੂੰ 4 ਨੰਬਰ 'ਤੇ ਜੋ ਆਪਣੀ ਰਜਿਸਟ੍ਰੇਸ਼ਨ ਕਰਵਾਉਣੀ ਪੈਂਦੀ ਆ, ਅਤੇ ਤਾਂ ਕਿ ਵੀ ਆਪਾਂ ਨੂੰ ਇਹਨਾਂ ਦੇ ਕੋਲ ਡਾਟਾ ਰਹਿ ਜਾਂਦਾ ਸਾਰਾ ਕੁਛ, ਅਤੇ ਡਾਟਾ ਚੈੱਕ ਕਰਦੇ ਹਾਂ। ਅਤੇ ਇਹ ਮੰਨ ਲਓ ਇੱਧਰ 3 ਨੰਬਰ 'ਤੇ ਸਾਹਮਣੇ ਜਿੱਥੇ ਲਾਈਨ ਲੱਗੀ ਹੋਈ ਆ, ਅਤੇ ਉੱਥੇ ਆਪਣੀ ਰਜਿਸਟ੍ਰੇਸ਼ਨ ਕਰਵਾਉਣੀ ਜ਼ਰੂਰੀ ਹੈ ਜੀ। ਤੇ ਇੱਧਰ ਆਪਾਂ ਵੀ ਕਰਵਾਉਣੇ ਆ ਹੁਣ ਆਧਾਰ ਕਾਰਡ ਦਾ। ਆਪਾਂ ਜੀ ਰਜਿਸਟ੍ਰੇਸ਼ਨ ਕਰਵਾਤੀ, ਵੈਸੇ ਤਾਂ ਹਿੰਦੀ 'ਚ ਲਿਖਿਆ ਹੁੰਦਾ ਪੂੰਜੀਕਰਨ। ਅਤੇ ਉਸ ਤੋਂ ਬਾਅਦ ਤੁਹਾਨੂੰ ਆਪਣਾ ਉਹਨਾਂ ਨੇ ਆਧਾਰ ਕਾਰਡ ਲੈਣਾ, ਆਧਾਰ ਕਾਰਡ ਦਾ ਡਾਟਾ ਅਤੇ ਆਪਣਾ ਫਿੰਗਰ ਲੈਣਾ, ਅਤੇ ਉਸ ਤੋਂ ਬਾਅਦ ਇਸ ਤਰ੍ਹਾਂ ਦਾ ਕਾਰਡ ਦੇ ਦੇਣਾ ਅਤੇ ਇਹਨੂੰ ਆਪਾਂ ਸਾਂਭ ਕੇ ਰੱਖਣਾ, ਅਤੇ ਕਿਉਂਕਿ ਯਾਤਰਾ 'ਤੇ ਫਿਰ ਇਹ ਮੰਨ ਲਓ ਇੱਕ ਆਪਣੀ ID ਬਣ ਜਾਂਦੀ ਹੈ। ਅਤੇ ਰਿਸ਼ੀਕੇਸ਼ hemkunt ਟਰੱਸਟ ਇੱਥੇ ਜੋ ਅਜਾਇਬ ਘਰ ਬਣਿਆ ਹੋਇਆ, ਦੇਖੋ ਬਹੁਤ ਇਹ ਅਜਾਇਬ ਘਰ ਆ। ਇਹ ਦਰਬਾਰ ਸਾਹਿਬ ਦੇ ਵੀ ਥੱਲੇ ਆ ਜਾਂਦਾ ਅਜਾਇਬ ਘਰ। ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ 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 ਵਾਹਿਗੁਰੂ। ਇਹ ਬਾਬਾ ਦੀਪ ਸਿੰਘ ਜੀ ਤੇ ਸਾਹਿਬ ਛੋਟੇ ਸਾਹਿਬਜ਼ਾਦੇ ਜੋ ਨੀਹਾਂ ਦੇ ਵਿੱਚ ਚਿਣਵਾਏ ਜਾ ਰਹੇ ਸੀ ਉਸ ਵੇਲੇ ਦਾ। ਵਾਹਿਗੁਰੂ ਵਾਹਿਗੁਰੂ
ਜਦੋਂ ਤੁਸੀਂ ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਆਉਂਦੇ ਹੋ ਤਾਂ ਅਜਾਇਬ ਘਰ ਦੇ ਜ਼ਰੂਰ ਦਰਸ਼ਨ ਕਰਕੇ ਜਾਇਓ ਸੰਗਤ ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਦਰਬਾਰ ਸਾਹਿਬ ਤੋਂ ਆਪਾਂ ਉੱਪਰੋਂ ਆ ਗਏ ਤੇ ਨਾਲੇ ਆਪਾਂ ਅਜਾਇਬ ਘਰ ਦੇਖੇ, ਤੇ ਹੁਣ ਆਪਾਂ ਛਕਦੇ ਹਾਂ ਚਾਹ ਲੰਗਰ ਦੇ ਵਿੱਚ, ਤੇ ਉਸ ਤੋਂ ਬਾਅਦ ਫਿਰ ਆਪਾਂ ਆਪਣੇ ਮੋਟਰਸਾਈਕਲ ਦੇ ਥੋੜ੍ਹੇ ਜਿਹੇ ਲੈਦਰ ਖਰਾਬ ਸੀਗੇ, ਕਿਉਂਕਿ ਆਪਾਂ ਜਿਹੜਾ ਮੋਟਰਸਾਈਕਲ ਪਹਿਲਾਂ ਮੋਟਰਸਾਈਕਲ ਹੋਰ ਸੀਗਾ ਤੇ ਆਪਾਂ ਤੁਰੰਤ ਹੀ ਲੈ ਕੇ ਆਏ ਕੱਲ੍ਹ, ਤਾਂ ਕਰਕੇ ਫਿਰ ਹੁਣ ਲੈਦਰ ਆਪਣੇ ਕੋਲੇ ਨੇ ਤੇ ਹੁਣ ਆਪਾਂ ਪਵਾਵਾਂਗੇ ਲੈਦਰ, ਤੇ ਉਸ ਤੋਂ ਬਾਅਦ ਫਿਰ ਆਪਾਂ ਗੋਬਿੰਦ ਘਾਟ ਲਈ ਚਾਲੇ ਪਾਵਾਂਗੇ ਜੀ। ਤੇ ਸਾਹਮਣੇ ਦੇਖੋ ਬਹੁਤ ਹੀ ਘੈਂਟ ਵਿਊ ਆ, ਤੇ ਦੇਖੋ ਬਹੁਤ ਸੋਹਣਾ ਮੌਸਮ, ਘੈਂਟ ਗੱਲਬਾਤ ਆ। ਤੇ ਇਹ ਸਾਰੀ ਮੰਨ ਲਓ ਪਾਰਕਿੰਗ ਆ ਗਈ, ਆਹ ਉਹ ਮੋਟਰਸਾਈਕਲ ਪਾਰਕਿੰਗ ਆ ਗਈ। ਤੇ ਆ ਜੋ
ਨਿਵਾਸ ਨੇ, ਚਾਰ ਸਾਹਿਬਜ਼ਾਦਾ ਨਿਵਾਸ, ਇੱਥੇ ਵੀ ਰੂਮ ਮਿਲ ਜਾਂਦੇ ਰੈਂਟ ਤੇ, ਬਹੁਤ ਸੋਹਣੇ ਏਸੀ ਰੂਮ ਵੀ ਮਿਲ ਜਾਂਦੇ ਆ, ਵੈਸੇ ਨਾਰਮਲ ਵੀ ਮਿਲ ਜਾਂਦੇ ਆ। ਤੇ ਜੋ ਵੀ ਮੰਨ ਲਓ ਆਪਾਂ ਜਦੋਂ ਆਉਂਦੇ ਆ ਤੇ ਇੱਥੇ ਰੂਮ ਮਿਲ ਜਾਂਦੇ ਨੇ। ਵੈਸੇ ਹੁਣ ਸੰਗਤ ਵਿੱਚ ਆ ਵੀ ਰਹੀ ਆ ਤੇ ਆ ਵੀ ਰਹੀ ਹੈਗੀ। ਤੇ ਹੁਣ ਆਪਾਂ ਚੱਲਦੇ ਇੱਧਰ ਲੰਗਰ ਦੇ ਵਿੱਚ ਤੇ ਚਾਹ ਛਕਦੇ ਆ, ਚਾਹ ਦਾ ਲੰਗਰ। ਉਸ ਤੋਂ ਬਾਅਦ ਆਪਾਂ ਪਾਵਾਂਗੇ ਚਾਲੇ। ਵਾਹਿਗੁਰੂ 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 ਵਾਹਿਗੁਰੂ। ਬਰਤਨ ਲੈ ਲਏ ਆਪਾਂ, ਚਾਹ ਹੈਗੀ ਇੱਧਰ ਪਈ ਆ, ਚਾਹ ਪਾਉਣੇ, ਛਕਦੇ ਆ ਚਾਹ ਦਾ ਲੰਗਰ। ਤੇ ਹੈਪੀ ਬਾਈ, ਹਰਦੀਪ ਤੇ ਬਾਈ ਚਾਹ ਛਕ ਰਹੇ ਨੇ। ਨਹੀਂ ਰੋਕ ਰੋਕ, ਧੰਨਵਾਦ ਜੀ, ਧੰਨਵਾਦ। ਛਕਦੇ ਆਪਾਂ ਚਾਹ ਹੁਣ ਬਾਈ। ਲਓ ਜੀ, ਛਕ ਲਈ ਚਾਹ ਜੀ?
ਉਹ ਪ੍ਰਸਾਦਾ ਲੈਣ ਗਿਆ 2000।
ਅੱਛਾ, ਹੈਪੀ ਹੁਣਾਂ ਕੋਲੇ ਮੱਠੀਆਂ ਛਕਦੇ ਆ, ਮੱਠੀਆਂ ਨਾਲ ਛਕ ਲਿਆ ਜੀ, ਮੱਠੀਆਂ ਨਾਲ। ਹੈਪੀ ਬਾਈ ਮੱਠੀਆਂ ਛਕ ਲਓ, ਮੱਠੀਆਂ। ਠੀਕ ਹੈ ਜੀ, ਠੀਕ ਹੈ। ਤੇ ਹੈਪੀ ਬਾਈ
ਨਾਸ਼ਤਾ ਜੀ।
ਗੁਰਦੁਆਰਾ ਸ੍ਰੀ ਰਿਸ਼ੀਕੇਸ਼ ਦੇ ਵੈਸੇ ਆਪਾਂ ਨਾ ਮੋਟਰਸਾਈਕਲ ਜਾਂ ਬਾਈਕ ਤੇ ਆਉਂਦੇ ਹਾਂ ਫਿਰ ਤਾਂ ਕੋਈ ਚੱਕਰ ਨਹੀਂ। ਵੈਸੇ ਕਈ ਵਾਰੀ ਬਾਈ ਟ੍ਰੇਨ ਆ ਜਾਂ ਬਾਈ ਬੱਸ ਆਉਂਦੇ ਆ, ਜਾਂ ਮੰਨ ਲਓ ਇੱਥੇ ਤੱਕ ਆਪਣੀਆਂ ਜੋ ਗੱਡੀਆਂ ਨੇ ਉਹ ਇੱਥੇ ਗੱਡੀਆਂ ਲਿਆਉਂਦੇ, ਜਿਨ੍ਹਾਂ ਨੇ ਵੀ ਮੰਨ ਲਾ ਗੋਬਿੰਦ ਘਾਟ ਤੱਕ ਸਫ਼ਰ ਜਾਣਾ ਤਾਂ ਇੱਥੋਂ ਮੰਨ ਲਾ ਆਹ ਗੱਡੀਆਂ ਵੀ ਮਿਲ ਜਾਂਦੀਆਂ ਨੇ ਰੈਂਟ ਤੇ, ਤਕਰੀਬਨ 1000 ਜਾਂ 800 ਰੁਪਈਆ ਇਹਨਾਂ ਦਾ ਕਿਰਾਇਆ ਹੈਗਾ। ਤੇ ਉਸ ਤੋਂ ਬਾਅਦ ਇੱਥੇ ਆਪਣਾ ਟਰੈਵਲ ਟੈਂਪੋ ਜੋ ਉਹ ਵੀ ਮਿਲ ਜਾਂਦੇ ਨੇ, ਉਹਨਾਂ ਦਾ ਵੀ 800 ਜਾਂ 1000 ਰੁਪਈਏ ਪ੍ਰਤੀ ਸਵਾਰੀ ਆ। ਤੇ ਆਹ ਮੰਨ ਲਓ ਪੰਪ ਆ, ਪੰਪ ਦੇ ਨਾਲ ਹੀ ਇਹਨਾਂ ਦੇ ਮੰਨ ਲਓ ਦਫ਼ਤਰ ਬਣੇ ਪਏ ਨੇ, ਉਹ ਗੁਰਦੇਵ ਟੂਰ। ਤੇ ਇੱਥੋਂ ਜਦੋਂ ਵੀ ਮੰਨ ਲਓ ਜਾਣਾ ਤਾਂ ਇੱਥੋਂ ਤੁਸੀਂ ਗੱਡੀਆਂ ਜਾਂ ਟਰੈਵਲ ਦੇ ਵਿੱਚ ਯਾਤਰਾ ਕਰ ਸਕਦੇ ਹੋ। ਤੇ ਹੁਣ ਆਪਾਂ ਪਹਿਲਾਂ ਪਾਉਣੇ ਆ ਮੋਟਰਸਾਈਕਲ ਦੇ ਲੈਦਰ, ਕਿਉਂਕਿ ਆਪਾਂ ਮੋਟਰਸਾਈਕਲ ਸੁਬਾਹ ਕੱਲ੍ਹ ਉਹ ਤੁਰੰਤ ਹੀ ਲੈ ਕੇ ਆਏ ਸੀ, ਤਾਂ ਕਰਕੇ ਹੁਣ ਆਪਾਂ ਲੈਦਰ ਪਵਾਉਣੇ। ਦੇਖਦੇ ਹਾਂ ਮਿਸਤਰੀ ਕੋਈ ਦੁਕਾਨ ਖੁੱਲ੍ਹ ਗਈ ਹੋਣੀ ਆ। Rishikesh to Govind ghat ਲਈ ਸ੍ਰੀ hemkunt sahib ਲਈ ਆਪਾਂ ਚੱਲ ਪਏ ਤੇ ਰਸਤੇ 'ਚ ਭੀੜ ਭੜੱਕਾ ਜਿਹਾ ਬਹੁਤ ਆ, ਰਾਤ ਬਹੁਤ ਜ਼ਿਆਦਾ ਆ। ਤੇ ਤਕਰੀਬਨ ਨਹੀਂ ਤਾਂ ਅਸੀਂ ਜਲਦੀ ਚੱਲ ਪੈਂਦੇ, ਤੇ ਥੋੜ੍ਹਾ ਜਿਹਾ ਇੱਕ ਬਾਈ ਮੋਟਰਸਾਈਕਲ ਪੈਂਚਰ ਹੋ ਗਿਆ ਸੀਗਾ, ਤਾਂ ਕਰਕੇ ਦਿੱਕਤ ਹੋ ਗਈ, ਹਜੇ ਉਹ ਪਿੱਛੇ ਨੇਗੇ। ਤੇ ਹੁਣ ਆਪਾਂ ਚੱਲ ਪਏ, ਉਦੋਂ ਨੂੰ ਆਪਾਂ ਆ ਜਾਣਗੇ ਉਹ। ਇਹ ਹੈਪੀ ਹੋਣੀ ਬਾਈ ਤੇ ਉਹ ਦੂਸਰਾ ਬਾਈ ਹੈਗਾ 31 ਤੋਂ, ਤੇ ਆ Barnala ਤੋਂ, ਇੱਕ ਬਾਈ ਰਾਜਗੜ੍ਹ ਤੋਂ। ਤੇ ਹੁਣ ਆਪਾਂ ਪਾਤੇ ਚਾਲੇ ਵਾਹਿਗੁਰੂ hemkunt sahib ਲਈ। ਇੱਥੋਂ ਆਪਣਾ ਜਿਹੜਾ ਅੱਜ ਦਾ ਸਫ਼ਰ ਰਹੂਗਾ Rishikesh to Govind ghat ਤੱਕ, ਤੇ ਰਸਤੇ ਦੇ ਵਿੱਚ ਵੀ ਆਪਾਂ ਰੁਕਾਂਗੇ ਤੇ ਉਹ ਵੀ ਤੁਹਾਨੂੰ ਵੀ ਦਰਸ਼ਨ ਮੇਲਾ ਕਰਾਵਾਂਗੇ ਤੇ ਅਸੀਂ ਵੀ ਕਰਾਂਗੇ। ਤੇ ਪੂਰੀ ਵੀਡੀਓ ਐਂਡ ਤੱਕ ਜਰੂਰ ਦੇਖੋ ਤੇ ਬਣੇ ਸਾਡੇ ਚੈਨਲ ਦੇ ਨਾਲ। ਜਿਹੜਾ ਉੱਪਰੋਂ ਜਾਂਦਾ, ਇਹ ਜਾਂਦਾ ਦਿੱਲੀ, ਨਾ ਨਾ, ਇਹ ਕਿੱਧਰ ਉੱਪਰ ਉੱਪਰ ਜਾਂਦਾ ਉਹ ਰੋਡ ਤੇ ਜਿਹੜੇ ਤੋਂ ਆਪਾਂ ਆਏ ਹਨਾ। ਵਾਹਿਗੁਰੂ। ਇਹ ਸਾਹਮਣੇ ਆ ਗਈ ਗੰਗਾ ਤੇ ਇੱਧਰ ਆ ਜਾਂਦਾ ਅੱਗੇ ਆ ਜਾਣਾ ਲక్ష్ਮਣ ਝੂਲਾ। ਆਹ ਇੱਧਰ ਆ, ਇੱਥੋਂ ਜਾਂਦੀ ਹੈ ਨੀਲਕੰਠ ਪੈਦਲ ਮਾਰਗ। ਆ ਸਾਹਮਣੇ ਆ ਜਾਂਦਾ, ਇੱਥੋਂ ਨੀਲਕੰਠ ਨੂੰ ਪੈਦਲ ਮਾਰਗ ਜਾਂਦਾ ਹੈਗਾ ਇੱਧਰੋਂ। ਤੇ ਇੱਧਰ ਹੀ ਆ ਜਾਂਦਾ ਲక్ష్ਮਣ ਝੂਲਾ, ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਆ। ਤੇ ਆ ਗੰਗਾ ਆ ਗਈ, ਇੱਧਰ ਆ ਜਾਂਦਾ ਲక్ష్ਮਣ ਝੂਲਾ। ਤੇ ਮੌਸਮ ਅੱਜ ਦਾ ਵੈਦਰ ਥੋੜਾ ਜਿਹਾ ਠੀਕ ਆ, ਬੱਦਲਵਾਈ ਬਣੀ ਵੀ ਆ, ਮੌਸਮ ਠੰਡਾ ਹੈਗਾ ਤੇ ਮੀਂਹ ਤੋਂ ਹਜੇ ਪਰਹੇਜ਼ ਆ। ਤੇ ਅੱਜ ਤਰੀਕ ਹੈਗੀ ਆ 11 ਜੁਲਾਈ 2025 ਤੇ ਮੌਸਮ ਅੱਜ ਵਧੀਆ ਹੈਗਾ। ਤੇ ਆਪਾਂ ਰੇਨਕੋਟ ਵੀ ਲੈ ਲਏ ਵੈਸੇ ਤਾਂ, ਤੇ ਕਿਉਂਕਿ ਫਿਰ ਐਂ ਨਾ ਵੀ ਕਈ ਵਾਰੀ ਨਾਲੇ ਤਾਂ ਗਾਹਾਂ ਜਾ ਕੇ ਦਿੱਕਤ ਆ ਜੇ ਰਸਤੇ ਦੇ ਵਿੱਚ ਮੀਂਹ ਆ ਜੇ ਤਾਂ ਆਪਾਂ ਰੇਨਕੋਟ ਪਾ ਸਕਦੇ ਆ। ਤੇ ਵੈਸੇ ਰੇਨਕੋਟ ਜਿਵੇਂ ਆਪਾਂ ਇੱਥੋਂ ਨਾਰਮਲ ਲੈਣੇ ਨੇ, ਉਹ 50 ਕੁ ਰੁਪਈਏ ਤੋਂ ਸਟਾਰਟ ਹੋ ਜਾਂਦਾ, 50 ਜਾਂ 30 ਬਸ ਇਸ ਰੇਟ ਆ। ਆ ਗਿਆ ਲక్ష్ਮਣ ਝੂਲਾ ਤੇ ਇੱਧਰ ਆ ਗਿਆ ਲక్ష్ਮਣ ਝੂਲਾ। ਆਹ ਸੀਗਾ ਜੀ ਲక్ష్ਮਣ ਝੂਲਾ। ਵੈਸੇ ਹੁਣ ਆਪਾਂ ਸ਼ਾਇਦ ਜੇ ਟਾਈਮ ਲੱਗਿਆ ਤਾਂ ਆਉਂਦੇ ਹੋਏ ਖੜਾਂਗੇ, ਇੱਥੇ ਰੁਕਾਂਗੇ। ਤੇ ਸਾਹਮਣੇ ਦੇਖੋ ਵਿਊ ਬਹੁਤ ਘੈਂਟ ਆ, ਘੈਂਟ ਗੱਲਬਾਤ ਆ, ਵੈਦਰ ਬਹੁਤ ਘੈਂਟ ਆ ਤੇ ਬੱਦਲਵਾਈ ਹੋਈ ਪਈ ਆ ਉੱਪਰ। ਤੇ ਹੁਣ ਆ ਗਿਆ ਆਪਾਂ ਆ ਗਏ, ਸਮਝ ਲਓ ਵੀ ਇਸ ਤੋਂ ਬਾਅਦ ਬਸ ਚੱਲ ਪੈਣਾ ਸਾਰਾ ਜੰਗਲੀ ਏਰੀਆ। ਹਰਿਆਲੀ ਬਹੁਤ ਆ, ਮੌਸਮ ਬਹੁਤ ਸੋਹਣਾ ਤੇ ਘੈਂਟ ਗੱਲਬਾਤ ਆ ਤੇ ਵਾਤਾਵਰਨ ਵੀ ਬਹੁਤ ਵਧੀਆ ਤੇ ਮੌਸਮ ਵੀ ਬਹੁਤ, ਤੇ ਤਾਂ ਕਰਕੇ ਕਿਉਂਕਿ ਇੱਥੇ ਜੋ ਦਰਖਤ ਬਹੁਤ ਜ਼ਿਆਦੇ ਆ ਰਿਸ਼ੀਕੇਸ਼ ਤੋਂ 18 ਕਿਲੋਮੀਟਰ ਆਪਾਂ ਆ ਗਏ ਅੱਗੇ ਗੋਬਿੰਦ ਘਾਟ ਵਾਲੀ ਸਾਈਡ ਨੂੰ। ਤੇ ਆਪਣੇ ਮੋਟਰਸਾਈਕਲ ਦੇ ਥੋੜ੍ਹੇ ਲੈਦਰ ਖਰਾਬ ਸੀ ਤੇ ਇੱਥੇ ਪਹਿਲਾਂ ਅਸੀਂ ਭਾਲਦੇ ਸੀ ਕੋਈ ਸ਼ੌਪ ਦੁਕਾਨ ਤੇ ਬਾਈ ਮਿਲੀਆਂ ਨਹੀਂ ਸੀ। ਤੇ ਹੁਣ ਇਹ ਬਾਈ ਮਿਲਿਆ, ਇਹਨੂੰ ਉਠਾਇਆ ਸੀ, ਸੁੱਤਾ ਪਿਆ ਸੀਗਾ, ਹਾਕਾਂ ਹੁਕਾਂ ਮਾਰੀਆਂ ਤਾਂ ਕਰਕੇ ਹੁਣ ਉੱਠਿਆ ਇਹ। ਤੇ ਇਹ ਬਾਈ ਹਰਦੀਪ, ਤੇ ਹੁਣ ਬਾਈ ਨੂੰ ਮੈਂ ਉਠਾਇਆ। ਹੁਣ ਆਪਣੇ ਕੋਲ ਲੈਦਰ ਹੈਗੇ ਸੀਗੇ, ਬ੍ਰੇਕਾਂ ਬਰੂਕਾਂ ਦੀ ਬਾਂਹ ਕਰਕੇ ਦਿੱਕਤ ਆਉਂਦੀ ਹੈਗੀ ਤਾਂ ਕਰਕੇ। ਤੇ ਇੱਕ ਆਪਾਂ ਮੂਹਰੇ ਆਪਣੀ ਮੀਟਰ ਵਾਲਾ ਉਹ ਗਰਾਰੀ ਜਿਹੀ ਟੁੱਟ ਗਈ ਸੀ, ਹੁਣ ਮੰਨ ਲਾ ਸੈੱਟ ਕਰਿਆ ਕੰਮ ਤਾਂ ਕਰਕੇ ਹੁਣ ਬਾਈ ਨੂੰ ਉਠਾਇਆ, ਪਵਾ ਰਹੇ ਹਾਂ ਆਪਾਂ ਮੋਟਰਸਾਈਕਲ ਥੋੜ੍ਹਾ ਜਿਹਾ, ਨਾਲੇ ਚੱਲ ਚੈਨ ਚੂਨ ਕਸੀ ਜਾਣੀ ਆ, ਤੇਲ ਤੂਲ ਦੇ ਦੂਗਾ, ਤਾਂ ਕਰਕੇ ਖੜ੍ਹ ਗਏ ਸੀਗੇ ਫਿਰ। ਤੇ ਬਾਕੀ ਆਪਣੇ ਜੋ ਪਿੱਛੇ ਸੀਗੇ ਸਾਥੀ ਉਹ ਵੀ ਆ ਰਹੇ ਨੇ, ਉਹ ਪਿੱਛੇ ਸੀਗੇ, ਅਸੀਂ ਪਹਿਲਾਂ ਤੁਰ ਪਏ ਸੀਗੇ। ਤੇ ਉਹ ਦੂਸਰਾ ਬਾਈ ਮੋਟਰਸਾਈਕਲ ਹੋ ਗਿਆ ਸੀ ਪੈਂਚਰ, ਟਿਊਬ ਟਿਊਬ ਖਰਾਬ ਹੋ ਗਈ ਸੀ, ਤਾਂ ਕਰਕੇ ਉਹ ਪਿੱਛੇ ਨੇ, ਉਹ ਵੀ ਆ ਰਹੇ ਨੇ ਹੁਣ। ਇੱਥੇ ਵੀ ਬਹੁਤ ਘੈਂਟ ਵਿਊ ਤੇ ਮੌਸਮ ਦੇਖੋ, ਆਪਾਂ ਵੀ ਬੱਦਲਾਂ ਦੇ ਵਿੱਚ ਦੇਖੋ ਬੱਦਲ ਫਿਰ ਰਹੇ ਨੇ, ਮੌਸਮ ਘੈਂਟ ਆ, ਵੈਦਰ ਵੀ ਮੰਨ ਲਾ ਬੱਦਲ ਛਾਏ ਵੇ ਨੇ। ਤੇ ਵੈਸੇ ਮੌਸਮ ਹੁਣ ਊਂ ਠੀਕ ਆ ਵੀ ਸੋਹਣਾ ਮੌਸਮ ਆ, ਮੀਂਹ ਕਣੀ ਨਹੀਂ ਹੈਗਾ, ਠੀਕ ਆ। ਤੇ ਇੱਥੇ ਆ ਮਾਰਕੀਟ ਜੀ ਬਣੀ ਵੀ ਸੀ ਤਾਂ ਕਰਕੇ ਆਪਾਂ ਇੱਥੇ ਖੜ੍ਹੇ ਸੀ। ਤੇ ਰਿਸ਼ੀਕੇਸ਼ ਤੋਂ 18 ਕਿਲੋਮੀਟਰ ਜਦੋਂ ਆਪਾਂ ਇੱਧਰ ਗੋਬਿੰਦ ਘਾਟ ਜਾਂਦੇ ਹਾਂ, ਉੱਥੇ ਖੜ੍ਹੇ ਸੀ ਆਪਾਂ। ਇਹ ਇੱਧਰ ਸਾਹਮਣੇ ਗੰਗਾ। ਲਓ ਜੀ, ਪਰੌਂਠੇ ਖਾ ਲਏ ਆਪਾਂ, ਚਾਹ ਵੀ ਬਣਾ ਲਈ, ਚਾਹ ਪੀ ਰਹੇ ਆ ਆਪਣੇ ਨਾਲ ਦੇ ਸਾਥੀ, ਚਾਹ ਵੀ ਆ ਗਈ, ਪਰੌਂਠੇ ਖਾ ਲਏ। ਤੇ ਇਹ ਆਪਾਂ ਬੈਠੇ ਸੀ 82 ਸ਼ਹਿਰ ਰਿਸ਼ੀਕੇਸ਼ ਤੋਂ। ਜਦੋਂ ਆਪਾਂ Badrinath hemkunt sahib ਨੂੰ ਜਾਂਦੇ ਹਾਂ ਤਾਂ ਇਹ ਪਹਿਲਾ ਸ਼ਹਿਰ ਆਉਂਦਾ। ਤੇ ਇੱਥੇ ਆਪਾਂ ਹੋਟਲ 'ਤੇ ਬੈਠੇ ਸੀ 82 ਸ਼ਹਿਰ, ਤੇ ਪਰੌਂਠੇ ਖਾ ਲਏ, ਚਾਹ ਪਾਣੀ ਪੀ ਲਿਆ। ਤੇ ਦੂਜੇ ਬਾਈ ਨਾਲ ਦੇ ਸਾਥੀ ਉਹ ਬੈਠੇ ਨੇ, ਹੁਣ ਚਾਹ ਪੀ ਕੇ ਫਿਰ ਆਪਾਂ ਚੱਲਦੇ ਹਾਂ। ਅੱਜ ਦਾ ਸਫ਼ਰ ਆਪਣਾ ਰਿਸ਼ੀਕੇਸ਼ ਤੋਂ ਸ੍ਰੀ ਹੇਮ ਗੋਬਿੰਦ ਘਾਟ ਤੱਕ ਤਕਰੀਬਨ 260-65 ਕਿਲੋਮੀਟਰ ਦਾ ਇਹ ਸਫ਼ਰ ਰਹੂ ਆਪਣਾ ਅੱਜ। ਤੇ Devprayag ਜੀ ਆਪਾਂ ਪਹੁੰਚ ਗਏ Devprayag. ਪ੍ਰਯਾਗ ਦਾ ਮਤਲਬ ਜਿੱਥੇ ਦੋ ਨਦੀਆਂ ਦਾ ਆਪਸ ਵਿੱਚ ਸੰਗਮ ਹੁੰਦਾ, ਤੇ ਇੱਕ ਇੱਧਰੋਂ ਆ ਰਹੀ ਅਲਕਨੰਦਾ, ਇੱਕ ਇੱਧਰੋਂ ਨਦੀ ਆ ਰਹੀ ਹੈ। ਦੇਖੋ ਤੁਸੀਂ, ਇਹ Devprayag ਆ। ਤੇ ਇਹ ਤੋਂ ਬਾਅਦ ਬਣਦੀ ਹੈ ਇਹ ਜਾ ਕੇ ਗੰਗਾ। ਇੱਥੇ ਜਾ ਕੇ Devprayag ਤੇ ਇਹ ਤੋਂ ਬਾਅਦ ਬਣਦੀ ਹੈ ਗੰਗਾ। ਤੇ ਪਹੁੰਚ ਗਏ, ਬਹੁਤ ਹੀ ਲੋਕੇਸ਼ਨ ਵਧੀਆ ਹੈਗੀ, ਬਹੁਤ ਸੋਹਣੀ ਲੋਕੇਸ਼ਨ ਆ, ਘੈਂਟ ਗੱਲਬਾਤ ਆ। ਤੇ ਮੌਸਮ ਹੈਗਾ ਤਕਰੀਬਨ ਧੁੱਪ ਨਿਕਲੀ ਵੀ ਹੈਗੀ, ਪਹਿਲਾਂ ਤੇਜ਼ ਸੀ ਥੋੜ੍ਹੀ ਜਿਹੀ, ਹੁਣ ਬਦਲਵਾਈ ਜੀ ਆ ਥੋੜ੍ਹੀ ਥੋੜ੍ਹੀ, ਤੇ ਮੀਂਹ ਤੋਂ ਰਾਹਤ ਆ, ਮੌਸਮ ਪੂਰਾ ਵਧੀਆ ਹੈਗਾ, ਘੈਂਟ ਗੱਲਬਾਤ ਆ।
Uttrakhand ਰਿਸ਼ੀਕੇਸ਼, ਸੌਰੀ, ਸ੍ਰੀਨਗਰ ਤੋਂ ਅੱਗੇ ਖੜ੍ਹੇ ਸੀ ਤੇ ਇੱਥੇ ਜਿਹੜੇ ਮੰਨ ਲਓ ਥੋੜ੍ਹੇ ਥੋੜ੍ਹੇ ਜਿਹੇ ਕਿਆਰੀਆਂ, ਜਿਵੇਂ ਆਪਣਾ ਖੇਤੀ ਦਾ ਕੰਮ ਆ, ਥੋੜ੍ਹੇ ਥੋੜ੍ਹੀਆਂ ਕਿਆਰੀਆਂ ਜਿਹੀਆਂ ਬਣਾ ਕੇ ਇੱਦਾਂ ਹਰਾ ਹੁਰਾ ਤੇ ਬੀਜਦੇ ਨੇ ਇਹ। ਤੇ ਆਪਾਂ ਪਿਛਲੇ ਸਾਥੀ ਆ ਰਹੇ ਸੀ, ਦੇਖੋ ਇਹ ਵੀ ਮਤਲਬ ਕੋਈ ਪਿੰਡ ਆ, ਪਤਾ ਨਹੀਂ ਕੀ ਨਾਮ ਹੈ ਇਹਦੇ ਇੱਥੇ ਦਾ। ਤੇ ਇੱਥੇ ਬਸ ਥੋੜ੍ਹੇ ਥੋੜ੍ਹੇ ਖੇਤ ਨੇ ਇੱਦਾਂ ਦਾ ਹਰਾ, ਵਿੱਚ ਹੀ ਮੱਕੀ ਮੁੱਕੀ ਲੱਗੀ ਆ ਤੇ ਮਾੜੀ ਮੋਟੀ ਸਬਜ਼ੀ ਸੁਬਜ਼ੀ ਲਾ ਆਉਂਦੇ ਨੇ। ਤਾਂ ਕਰਕੇ ਇੱਥੇ ਬਸ ਇੱਦਾਂ ਦਾ ਛੋਟੇ ਛੋਟੇ ਖੇਤ ਨੇ, ਕਿਉਂਕਿ ਪਹਾੜੀ ਏਰੀਆ ਸਾਰਾ, ਤਾਂ ਕਰਕੇ ਆ। ਤੇ ਮੌਸਮ ਵੀ ਸੁਬਾਹ ਤਾਂ ਠੰਡਾ ਸੀ, ਹੁਣ ਤਕਰੀਬਨ ਟਾਈਮ ਹੈਗਾ ਗਿਆ 11:30 ਦਾ ਤੇ ਵੈਸੇ ਠੰਡਾ ਮੌਸਮ ਆਉਣ ਲੱਗ ਗਿਆ। ਤੇ ਆਹ ਦੇਖੋ ਹੁਣ ਆਉਣ ਲੱਗ ਗਈਆਂ karnaprayag, ਨੰਦ ਪ੍ਰਯਾਗ ਤੇ ਬਹੁਤ ਹੀ ਘੈਂਟ ਵਿਊ। ਤੇ ਇੱਧਰ ਵੀ ਬਹੁਤ ਸੋਹਣਾ ਘੈਂਟ ਗੱਲਬਾਤ ਆ, ਬਹੁਤ ਘੈਂਟ ਵਿਊ ਆ, ਹਰਿਆਲੀ ਬਹੁਤ, ਮੌਸਮ ਬਹੁਤ ਘੈਂਟ ਆ ਤੇ ਵਾਤਾਵਰਨ ਬਹੁਤ ਸਾਫ਼ ਆ ਤੇ ਇੱਕ ਸਕੂਨ ਜੀ ਮਿਲਦਾ ਇੱਥੇ ਆ ਕੇ ਮਿਲਦੀ ਆ। ਬਹੁਤ ਘੈਂਟ ਗੱਲਬਾਤ ਆ। ਤੇ ਆਪਣੇ ਸਾਥੀ ਉਹ ਖੜ੍ਹੇ ਨੇ ਤੇ ਚੱਲਦੇ ਆ ਹੁਣ ਆਪਾਂ। ਆਹ ਖੜਾ ਆਪਣੇ ਵਾਲਾ ਮੋਟਰਸਾਈਕਲ, ਇੱਧਰ ਲੈਂਡ ਸਲੈਂਡ ਤੋਂ ਆਹ ਲਾਈ ਵੀ ਆ ਜਾਲੀ ਜੂਲੀ। ਇੱਕ ਆਹ ਖੜਾ ਚੋਬਰ, ਉਹ ਖੜੇ ਨੇ ਦੋ ਉਹ ਤੇਰੀ। ਇਹ ਕੋਈ ਹਰਾ ਹੁਰਾ ਜਿਹਾ ਬੀਜਿਆ ਹੋਇਆ।
ਹੋਈ ਵੀ ਲੈਂਡ ਸਲਾਈਡਿੰਗ। ਖੜੇ ਸੀ ਆਪਾਂ ਜੋਸ਼ੀ ਮੱਠ ਦੇ ਕੋਲੇ ਹੁਣ, ਤਾਂ ਕਰਕੇ ਆਪਾਂ ਖੜੇ ਸੀਗੇ।
ਖੜ ਜਾ, ਖੜ ਜਾ, ਖਾਲੀ ਬਣਾਉਣਾ ਓਏ, ਬੋਲੀ ਨਾ।
ਹੁਣ ਉੱਧਰੋਂ ਗੱਡੀਆਂ ਆ ਰਹੀਆਂ ਨੇ ਤੇ ਇੱਧਰਲੀਆਂ ਸਾਰੀਆਂ ਗੱਡੀਆਂ ਖੜੀਆਂ ਨੇ, ਤਾਂ ਕਰਕੇ ਹੁਣ ਆਪਾਂ ਇੱਥੇ ਖੜੇ ਸੀਗੇ ਜੋਸ਼ੀ ਮੱਠ ਦੇ ਕੋਲੇ। ਤਕਰੀਬਨ ਇੱਥੋਂ 20 ਤੇ 25-30 ਕਿਲੋਮੀਟਰ ਰਹਿ ਗਿਆ ਜੋਸ਼ੀ ਮੱਠ, ਕਿਉਂਕਿ ਇੱਥੇ ਲੈਂਡ ਸਲਾਈਡਿੰਗ, ਇੱਥੋਂ ਪਹਾੜ ਉੱਪਰੋਂ ਖਿਸਕੇ ਪਏ ਨੇ। ਦੇਖੋ ਕਿੱਡੇ ਕਿੱਡੇ ਪੱਥਰ ਆਏ ਨੇ, ਤਾਂ ਕਰਕੇ ਇੱਧਰ ਬਹੁਤ ਘੈਂਟ ਗੱਲਬਾਤ ਆ, ਵਿਊ ਘੈਂਟ।
ਬੋਲੀ ਨਾ ਹੁਣ ਮਿੱਠੀ। ਚੁੱਪ ਕਰ ਜਾ।
ਮੱਟ ਪਹੁੰਚ ਗਏ ਤਕਰੀਬਨ ਇੱਥੋਂ hemkunt sahib, ਅੱਛਾ ਸੌਰੀ, ਗੋਬਿੰਦ ਘਾਟ ਇੱਥੋਂ ਮੇਰੇ ਰਹਿ ਗਿਆ 20-25 ਕਿਲੋਮੀਟਰ ਰਹਿ ਗਿਆ ਗੋਬਿੰਦ ਘਾਟ। ਤੇ ਦੇਖੋ ਆਪਾਂ ਉਹ ਜਮਾ ਥੱਲੋਂ ਤੋਂ ਆਏ, ਦੇਖੋ ਇੰਨੀ ਬਹੁਤ ਔਖੀ ਚੜ੍ਹਾਈ ਸੀ, ਸਿੱਧੀ ਚੜ੍ਹਾਈ ਸੀ ਇਹ। ਇੱਥੋਂ ਦੀ ਆ ਕੇ ਇੱਥੋਂ ਚੱਲੀ, ਦੇਖੋ ਤੁਸੀਂ ਇੱਧਰ ਦੀ ਸਾਰੇ ਐਂ ਆ ਕੇ ਇਹ ਆਹ ਰੋਡ ਆ ਜਾਂਦਾ। ਤੇ ਬਾਕੀ ਥੋੜ੍ਹਾ ਵਿੱਚ ਦੀ ਰਸਤਾ ਵੀ ਬਹੁਤ ਖਰਾਬ ਆ ਜਾਂਦਾ, ਵਿੱਚ ਦੀ ਰਸਤਾ ਬਹੁਤ ਗੰਦਾ, ਵਿੱਚ ਵਿੱਚ ਦੀ ਕਿਤੇ ਸਲਾਈਡਿੰਗ ਹੋਣ ਲੱਗ ਜਾਂਦੀ ਆ, ਲੈਂਡ ਸਲਾਈਡਿੰਗ। ਤੇ ਵਿਊ ਬਹੁਤ ਘੈਂਟ ਗੱਲਬਾਤ ਦੇਖੋ ਪਹਾੜੀਆਂ ਦਾ। ਵੈਸੇ ਮੋਬਾਇਲ ਦੇ ਵਿੱਚ ਤੁਹਾਨੂੰ ਨਾ ਉਹਨੇ ਪਹਾੜੀਆਂ ਦਾ ਵਿਊ ਘੈਂਟ ਦੀਂਦਾ ਹੋਵੇ, ਕਿਉਂਕਿ ਮੋਬਾਇਲ ਦੇ ਵਿੱਚ ਨਹੀਂ। ਤੇ ਆ ਬਹੁਤ ਹੀ ਘੈਂਟ ਗੱਲਬਾਤ ਆ, ਪਹਾੜੀਆਂ ਬਹੁਤ ਉੱਚੀਆਂ, ਪਹਾੜ ਬਹੁਤ ਉੱਚੇ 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 ਨੇ। ਤੇ ਉਹ ਸਾਹਮਣੇ ਚੱਲ ਰਹੀ ਆ ਅਲਕਨੰਦਾ ਨਦੀ। ਵਾਹ। ਤੇ ਤਕਰੀਬਨ 7:30 8 ਵਜੇ ਦੇ ਲਵੇ ਪਹੁੰਚ ਗਏ ਸੀਗੇ। ਤੇ ਇੱਧਰ ਕੋਲੇ ਅਲਕਨੰਦਾ ਨਦੀ ਆ, ਜੋ ਬਹੁਤ ਜ਼ਿਆਦਾ ਪਾਣੀ ਦਾ ਵਹਾਅ ਆ, ਤਾਂ ਕਰਕੇ ਬਹੁਤ ਜ਼ਿਆਦਾ ਪਾਣੀ ਦਾ ਖੜਕਾ ਤੇ ਸ਼ੋਰ ਹੋ ਰਿਹਾ ਪਾਣੀ ਦਾ। ਤੇ ਆਪਾਂ ਮੋਟਰਸਾਈਕਲ ਇੱਧਰ ਸਾਈਡ ਤੇ ਲਾਤੇ ਤੇ ਸੁਬਾਹ ਆਪਾਂ ਚੱਲਾਂਗੇ। ਤੇ ਹੁਣ ਆਪਾਂ ਲੈਂਦੇ ਹਾਂ ਰੂਮ, ਤੇ ਉਸ ਤੋਂ ਬਾਅਦ ਲੰਗਰ ਛਕ ਕੇ ਫਿਰ ਕਰਦੇ ਹਾਂ ਆਰਾਮ। ਪਹਿਲਾਂ ਆਪਾਂ ਰੂਮ ਲੈਂਦੇ ਹਾਂ ਤੇ ਬੈਗ ਵਗੈਰਾ ਆਪਾਂ ਫਿਰ ਆਪਣਾ ਸਮਾਨ ਕਰਾ ਕੇ ਤੇ ਉਸ ਤੋਂ ਬਾਅਦ ਫਿਰ ਆਪਾਂ ਇਹ ਮੇਨ ਗੇਟ ਆ ਜਾਂਦਾ ਗੋਬਿੰਦ ਘਾਟ ਦਾ। ਵਾਹਿਗੁਰੂ। ਤੇ ਇੱਥੇ ਮੰਨ ਲਓ ਇੱਧਰ ਵੀ ਸਰਾਂ ਬਣੀ ਵੀ, ਇੱਥੇ ਰੂਮ ਮਿਲ ਜਾਂਦੇ ਨੇ ਤਕਰੀਬਨ 1100 2000, ਏਸੀ ਉਸੀ ਰੂਮ ਮਿਲ ਜਾਂਦੇ ਸਾਰੇ। ਵੈਸੇ ਤਾਂ ਇੱਥੇ ਏਸੀ ਲੋੜ ਨਹੀਂ ਕਿਉਂਕਿ ਠੰਡ ਬਹੁਤ ਜ਼ਿਆਦਾ ਆ। ਤੇ ਇੱਧਰ ਦਰਬਾਰ ਸਾਹਿਬ ਆ ਜਾਂਦਾ ਤੇ ਸਾਹਮਣੇ ਉਹ ਬਾਜ਼ਾਰ ਆ ਜਾਂਦਾ। ਤੇ ਵਾਹਿਗੁਰੂ ਵਾਹਿਗੁਰੂ। ਤੇ ਇੱਧਰ ਆ ਜਾਂਦਾ ਦਰਬਾਰ ਸਾਹਿਬ।
ਵਾਹਿਗੁਰੂ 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 ਵਾਹਿਗੁਰੂ। ਇੱਧਰ ਦਰਬਾਰ ਸਾਹਿਬ ਆ ਜਾਂਦਾ ਤੇ ਸਾਹਮਣੇ ਉਹ ਤੋਂ ਰੂਮ ਮਿਲ ਜਾਂਦੇ ਨੇ ਤੇ ਦੇਗ ਵੀ ਕਰਵਾ ਸਕਦੇ ਆ। ਤੇ ਇੱਧਰ ਆ ਜਾਂਦਾ ਆਪਣਾ ਗਠਰੀ ਘਰ ਤੇ ਹਾਲ ਨੰਬਰ 211, ਹਾਲ ਨੰਬਰ 210। ਇੱਧਰ ਹਾਲਾਂ ਦੇ ਵਿੱਚ ਮੰਨ ਲਓ ਵੀ ਬਿਨਾਂ ਰੈਂਟ ਤੋਂ ਹਾਲ ਮਿਲ ਜਾਂਦੇ ਨੇ, ਪੈਣ ਨੂੰ ਬੈੱਡ ਵਗੈਰਾ ਲੱਗੇ ਹੁੰਦੇ ਨੇ। ਤੇ ਆਪਾਂ ਹੁਣ ਚੱਲਦੇ ਹਾਂ ਅੱਗੇ ਅੰਦਰ, ਲੰਗਰ ਛਕਦੇ ਆ। Gurdwara Gobind Ghat, Gurdwara Sri Hemkunt Sahib management trust Gobind Ghat. ਇਹ ਦਰਬਾਰ ਸਾਹਿਬ ਦੀ ਬਿਲਡਿੰਗ ਆ ਸਾਰਾ, ਉੱਪਰ ਦਰਬਾਰ ਸਾਹਿਬ ਆ। ਤੇ ਇੱਧਰ ਦੀ ਮੰਨ ਲਓ ਮੇਨ ਐਂਟਰੀ ਆ ਤੇ ਇਹਦੇ ਅਗਲੀ ਸਾਈਡ ਲੰਗਰ ਹਾਲ ਤੇ ਸਾਹਮਣੇ ਉਹ ਮਿਲ ਜਾਂਦੇ ਨੇ ਰੂਮ। ਸਾਹਿਬ ਉੱਪਰ ਆ ਜੀ ਤੇ ਇੱਧਰ ਲੰਗਰ ਹਾਲ ਆ ਜਾਂਦਾ ਤੇ ਸਾਹਮਣੇ।